ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਤੁਹਾਡੇ ਆਪਣੇ channel Sandhu Badarpuria dairy farming ਵਿੱਚ। ਆਸ ਕਰਦੇ ਹਾਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ ਕਿ ਸੱਜਣੋ ਆਪਣੀ ਨਰਕ ਪਰਖ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ ਫਰਜ਼ ਸਮਝ ਕੇ। ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ। ਨਰਖ ਪਰਖ ਤਸੱਲੀ ਜ਼ਰੂਰ ਕਰਿਆ ਕਰੋ, ਰਿਕੁਐਸਟ ਹੈ ਤੁਹਾਨੂੰ ਬਾਰ-ਬਾਰ ਜੀ। ਠੀਕ ਹੈ ਜੀ, ਪਹੁੰਚੇ ਹਾਂ ਪਿੰਡ ਅਲਗੋਂ ਸ਼ਹਿਰ, ਅੱਡਾ ਅਲਗੋਂ ਕੋਠੀ, ਜ਼ਿਲ੍ਹਾ ਲੱਗਦਾ ਸ਼੍ਰੀ ਤਰਨਤਾਰਨ ਸਾਹਿਬ, ਤਹਿਸੀਲ ਪੱਟੀ। ਬਾਈ ਗੁਰਸਾਹਿਬ ਸਿੰਘ ਦੇ ਫਾਰਮ ਤੇ ਪਹੁੰਚੇ ਆ। ਦੋ ਵਹਿੜਾਂ ਲੈ ਕੇ ਆਇਆ ਤੇ ਇੱਕ ਦੇ ਮਗਰ ਬੱਚਾ ਹੈਗਾ ਤੇ ਇੱਕ ਦਾ ਨਹੀਂ। ਆਓ ਕਰੀਏ ਡਿਟੇਲ ਸਾਂਝੀ, ਪੁੱਛੀਏ ਕਿਵੇਂ ਦੇ ਰਹਿਣਗੇ ਅੱਜ ਦੇ ਭਾਅ ਪੱਤੇ। ਬਾਈ ਸਾਹਿਬ ਸਿੰਘ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ, ਠੀਕ ਜੀ?
ਵਧੀਆ ਵਧੀਆ।
ਕਾਇਮ ਜੇ ਸਿੱਧਾ?
ਐ ਕਾਇਮ ਕੇ ਪੂਰੇ।
ਚੱਲ ਸ਼ੁਕਰ ਰੱਬ ਦਾ। ਵੇਖੀ ਪਹਿਲੀ?
ਵੇਖੀ ਵੇਖੀ, ਉਦੋਂ ਵੇਖੀ।
ਅੱਛਾ, ਕਿੱਥੇ ਚਲ ਗਈ ਆ?
ਉਹ ਸੁਲਤਾਨਪੁਰ ਲੋਧੀ।
ਸੁਲਤਾਨਪੁਰ ਲੋਧੀ, ਗੁਰੂ ਨਾਨਕ ਸਾਹਿਬ ਦੀ ਨਗਰੀ ਹੈ।
ਹਾਂਜੀ ਹਾਂਜੀ, ਵੈੜ ਚੰਗੀ।
ਹਾਂ, ਭਾ ਵੀ ਜਾਇਜ਼ ਜਰਾ ਤੇ ਅੱਜ ਵਾਲਾ ਵੀ ਜਾਇਜ਼ ਹੀ।
ਭਾਅ ਜਾਇਜ਼। ਇਹ ਵੀ ਜਾਇਜ਼, ਉੜਦੇ ਵਾਲਾ ਕੰਮ ਹੀ ਕਰਨਾ।
ਅੱਛਾ, ਤੇ ਐਡਰੈਸ ਕਰੀਏ ਨੋਟ।
ਪਿੰਡ ਤੋਂ ਕੋਠੀ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
Mobile number?
ਬਾਹਠ ਤਿੰਨ ਇਕਾਨਵੇਂ ਅਠਾਰਾਂ ਚਾਰ ਸੌ ਸੱਤ।
ਠੀਕ ਆ। ਤੇ ਸੂਈ ਜਿਹੜੀ ਆ ਵਹਿੜ ਤੋਂ ਕਰੀਏ ਗਾਂ ਤੋਂ, ਕਿੰਨਵਾਂ ਸੂਆ ਹੋਊਗੀ ਤੇਰੇ ਰੇਟ ਕਿੰਨਾ?
ਆਹ ਸਹੀ ਹੈ। ਦੂਜਾ ਲਾ ਲਓ, ਤੀਜਾ ਲਾ ਲਓ।
ਤੀਜਾ ਹੋਊਗੀ ਹਨਾ।
ਹਾਂ, ਬੱਚਾ ਮਹੀਨੇ ਦਾ।
ਵੱਛਾ ਮਗਰ? ਤੇ ਦੁੱਧ ਕੋਲ ਪੱਕਾ ਕਿੰਨਾ?
ਦਸ ਲੀਟਰ ਪੱਕਾ ਠੰਡਾ ਕਰਕੇ।
ਪੱਕਾ ਚੋਣ ਓਕੇ?
ਥਾਣ ਗੋਲੇ ਤਿੰਨ ਥਾਣ ਤਿੱਲੜ ਮਗਰਲੇ ਥਾਣ।
ਇੱਕ ਥਾਂ ਦੀ ਤੇਲ ਆ, ਬਾਕੀ ਤਿੰਨ ਓਕੇ।
ਓਕੇ ਮੋਗੇ ਵਰਗੇ।
ਚਲੋ ਤੋਰਾ ਕਰਾਓ ਚੈੱਕ।
ਅੱਛਾ, ਬੂਹਾ ਖੋਲ।
ਲਓ ਜੀ ਸੱਜਣੋ, ਤਿੰਨ ਥਾਂ ਜੀ, ਇਹ ਤਿੰਨ ਚੱਲਦੇ, ਤਿੰਨੇ ਥਾਂ ਓਕੇ ਜੀ। ਤੇ ਤੋਰਾ ਤਾਰਾ ਕਰਵਾ ਦਿੰਨੇ ਆ। ਗਰਮੀ ਵਾਲੀ ਆ, ਕਰਾਓ ਸੰਗ ਦੇ ਵਿੱਚ ਪੈਂਦੀ ਆ।
ਬਹੁਤ ਬੜਾ ਸੋਹਣਾ।
ਦਸ ਕਿੱਲੋ ਦੁੱਧ ਹੈ ਨਾ?
ਪੱਕਾ ਦਸ ਲੀਟਰ।
ਹਾਂ ਵਾਹ, ਥਣ ਬਹੁਤ ਸੋਹਣਾ ਲੱਗਾ ਤੇ ਵੱਡੀ ਆ ਵੈੜ ਗਾਂ। ਲਓ ਜੀ, ਤੋਰਾ ਤਾਰਾ ਵੀ ਚੰਗਾ, ਇਹ ਨਹੀਂ ਕਿ ਆੜ ਆੜ ਕੇ ਡਿੱਗਦੀ ਫਿਰੂਗੀ, ਗਰਮੀ ਵਾਲੀ ਆ। ਲਾਇਓ ਮੋੜ ਲਿਆਓ।
ਲੋ ਜੀ।
ਥਣ ਭਾਂਡਾ ਹੀ ਬੜਾ ਲੱਗਾ ਕਰਮ ਵਾਲੀ ਨੂੰ ਹਨਾ।
ਬਹੁਤ ਬਹੁਤ ਚੰਗਾ।
ਹਾਂ, ਚਵਾਈ ਵੀ ਚੰਗੀ ਹੋਊਗੀ। ਲਓ ਜੀ, ਉਹ ਬੱਚਾ ਜੀ ਮਹੀਨੇ ਖੰਡ ਦਾ ਕੋਈ ਸੂਆ ਹੋਊਗਾ। ਤੇ ਆਹ ਥਣ ਜੇ ਨੇੜ ਤੋਂ ਕਰ ਲਓ ਚੈੱਕ।
ਬਾਈ ਕੀਮਤ ਦੀ ਗੱਲ ਕਰੀਏ ਤੇ ਕਿੰਨੇ ਕੁ ਦੀ ਜੈਸ ਨੋ ਕਰ ਦਈਏ?
ਵੀਰ ਪੰਜੀ ਮੁੱਲ ਆ, ਨਿਗਾਹ ਜਿਹਾ ਮੁੱਲ ਆ,
ਅੱਛਾ, ਤੇ ਜੈਸ ਨੋ
ਤੇਈ ਹਜ਼ਾਰ ਦੀ ਦੇ ਦਈਏ।
ਵੀਹ ਦੀ ਕਰ ਦਈਏ। ਉਹ ਡਾ ਦਈਏ ਤੋਤੇ ਡਾ ਦਈਏ।
ਵੇਖ ਲਓ ਮਰਜ਼ੀ ਆ, ਜਾਣ ਦੋ ਇੱਕ ਹੀ ਜਾਈ
ਚਲੋ ਜਾਣ ਦੋ ਜੀ। ਸੱਜਣੋ, ਤੀਹ ਹਜ਼ਾਰ ਦੇ ਵਿੱਚ ਜੈਸ ਨੋ ਕਰਤੀ ਆ, ਵੀਹ ਦੇ ਵਿੱਚ, ਸੌਰੀ ਤੀਹ ਮੂੰਹ ਨਿਕਲ ਗਿਆ, ਵੀਹ ਦੇ ਵਿੱਚ ਜੈਸ ਨੋ ਆ।
ਵੀਹ ਵੀਹ। ਹਾਂਜੀ ਹਾਂਜੀ, ਛੋਟ ਚੱਪਾ ਕਰਦਾ ਖੁੱਲਾ
ਤੇ ਵਾਹ ਜੀ ਵਾਹ, ਦਿਲ ਦਰਿਆ ਬਾਈ ਦੇ ਸਾਹਿਬ ਸਿੰਘ ਦੇ।
ਦਰਿਆ ਦਰਿਆ ਆਪਾਂ ਦਾ ਹਜ਼ਾਰ ਪੰਦਰਾਂ ਮਿਲਿਆ, ਜਾਣ ਦੋ।
ਵਾਹ ਜੀ ਵਾਹ, ਨਹੀਂ ਸਹੀ ਆ। ਤੇ ਦਸ ਕਿੱਲੋ ਦੁੱਧ ਨਜ਼ਾਰੇ ਲਓ, ਲੱਸੀ ਪਾਣੀ ਪੀ ਕੇ ਤੇ ਬਾਈ ਨੂੰ ਯਾਦ ਕਰੋ।
ਦੁੱਧ ਵਿੱਚ ਚਿੱਟਾ ਸੰਘਣਾ ਮਹੀਂ ਵਰਗਾ।
ਠੀਕ ਆ। ਦੂਜੇ ਨੰਬਰ ਤੇ ਪਹਿਲਾ ਸੂਆ, ਤੇ ਦੁੱਧ ਕੋਲ ਕਿੰਨਾ ਹੋਊ?
ਇਹ ਪਹਿਲਾ ਦੁੱਧ ਸੱਤ ਲੀਟਰ, ਮਗਰਲੇ ਥਣ ਦੀ ਤਿਲ ਆ ਜਿਹੜਾ ਥਣ, ਬੱਚਾ ਨਹੀਂ ਹੈਗਾ।
ਇਹ ਵੀ ਤੇਲ ਆ। ਠੀਕ ਆ, ਬੱਚਾ ਇਹਦਾ ਨਹੀਂ ਹੈਗਾ ਨਾ? ਤੋਰਾ ਕਰਾਓ ਚੈੱਕ ਇਹਦਾ ਵੀ। ਲਓ ਜੀ, ਬੱਚਾ ਨਹੀਂ ਹੈਗਾ, ਇੱਕ ਥਣ ਮਗਰਲੇ ਦੀ ਵੀ, ਇਹ ਵੀ ਤੇਲ ਜੇ। ਦੁੱਧ ਸੱਤ ਕਿਲੋ ਪੱਕਾ ਜੇ, ਪਹਿਲਾ ਸੂਆ ਜਿਹੜਾ ਸੂਈ ਹੋਈ ਆ। ਲਓ ਜੀ, ਫੇਸ ਕੁਆਲਿਟੀ ਵੇਖ ਸਕਦੇ ਤੁਸੀਂ, ਬਹੁਤ ਸੋਹਣੀ ਲੱਗੀ ਆ।
ਚੰਗੀ ਵੈੜ ਆ,
ਨਵੀਂ ਆ, ਵਾਧੇ ਬੰਦੀ ਆ, ਜੇ ਕੋਈ ਸੂਆ ਲੈਣਾ ਵੀ ਹੋਵੇ। ਥਣ ਚੱਲਦਾ ਹੈਗਾ ਜੇ, ਬਾਕੀ ਬੰਦ ਨਹੀਂ ਚੁੱਕਾ। ਤੇ ਗਾਂ ਚਲੋ ਕੋਈ ਕਿਸੇ ਦੇ ਕਰਮ ਜਾਗ ਪੈਣ ਤੇ। ਲਿਓ ਜੀ।
ਠੰਡੀ ਠੰਡੀ ਵਾ, ਇੱਥੇ ਥੱਲੇ ਬਹਿ ਜਾ ਕੋਈ।
ਅੱਛਾ, ਲਿਓ ਜੀ। ਲਓ ਜੀ, ਕੀ ਬਾਤ ਹੈ। ਠੀਕ ਹੈ ਜੀ। ਲਓ ਜੀ, ਭਾਅ ਵਾਕਈ ਜਾਇਜ਼ ਨੇ। ਤੇ ਇਹਦਾ ਭਾਅ ਜੀ
ਬਿਲਕੁਲ। ਇਹਦਾ ਨਿਗਾਹ ਜਿਹਾ ਭਾਅ ਮੁੱਲ ਵੀ।
ਵੀਹ ਤੇ ਹਾਂ ਨਾ ਪੰਦਰਾਂ ਦੀ
ਹਾਂਜੀ, ਅਠਾਰਾਂ ਦੇ ਦਈਏ। ਮੈਂ ਛੋਟ ਹੀ ਕਰਾਂਗੇ ਇੱਚੋਂ ਫਿਰ ਦੋ ਸੌ ਛੋਟ ਕਰਾਂਗੇ।
ਜਾਣ ਦੋ ਕੋ ਨਹੀਂ ਹਨਾ।
ਹਾਂਜੀ,
ਵੀਹ ਤੇ ਪੰਦਰਾਂ, ਪੈਂਤੀ ਦਾ ਜੋੜਾ, ਯਾਦ ਕਰੂਗਾ।
ਜਿਹੜਾ ਲਊ ਯਾਦ ਕਰੂਗਾ।
ਉਹਦੇ ਕੋਲ ਦਸ ਕਿਲੋ ਤੇ ਇਹਦਾ ਸੱਤ ਕਿਲੋ ਦੁੱਧ।
ਸੱਤ ਕਿੱਲੋ।
ਦੋਵੇਂ ਚੰਗੀਆਂ 'ਚ ਖਰੀਦਦਾਰੀ ਕਰਿਓ। ਧੰਨਵਾਦ ਸਾਰਿਆਂ ਦਾ, ਸਤਿ ਸ਼੍ਰੀ ਅਕਾਲ।